ਰਾਜਪੁਰਾ ਦਾ ਵਿੰਗ ਕਮਾਂਡਰ ਰਾਸ਼ਟ੍ਰਪਤੀ ਅਵਾਰਡ ਲਈ ਚੁਣਿਆ ਹਲਕਾ ਵਿਧਾਇਕ ਨੀਨਾ ਮਿੱਤਲ ਨੇ ਪਰਿਵਾਰ ਨਾਲ ਖੁਸ਼ੀ ਕੀਤੀ ਸਾਂਝੀ ਰਾਜਪੁਰਾ ਸ਼ਹਿਰ ਲਈ ਮਾਣ ਸਨਮਾਨ ਅਤੇ ਫਖਰ ਵਾਲੀ ਗੱਲ ਉਸ ਵੇਲੇ ਹੋਈ ਜਦੋਂ ਭਾਰਤੀ ਹਵਾਈ ਫੌਜ ਦੇ ਵਿੰਗ ਕਮਾਂਡਰ ਅਮਨਦੀਪ ਸਿੰਘ ਨੂੰ 15 ਅਗਸਤ ਆਜ਼ਾਦੀ ਦਿਵਸ ਦੇ ਮੌਕੇ ਤੇ ਰਾਸ਼ਟਰਪਤੀ ਵੱਲੋਂ ਗਲੰਟਰੀ ਅਵਾਰਡ ਲਈ ਨਾਮਜ਼ਦ ਕੀਤਾ ਗਿਆ ਇਸੇ ਤਹਿਤ ਅੱਜ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਪਰਿਵਾਰ ਸਮੇਤ ਉਹਨਾਂ ਦੇ ਘਰ ਪਹੁੰਚੇ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ ਕੈਨੀ ਕਾ ਟੁਮਰ ਵਿੱਚ ਐਡੀ ਵੱਡੀ ਪ੍ਰਾਪਤੀ ਹਾਸਲ ਕਰਨਾ ਰਾਜਪੁਰਾ ਸ਼ੈਲੀ ਬੜੇ ਹੀ ਮਾਣ ਵਾਲੀ ਗੱਲ ਹੈ ਇਹ ਦੇਸ਼ ਦੇ ਸਪੂਤ ਅਤੇ ਉਸ ਦੇ ਪਰਿਵਾਰ ਲਈ ਬਹੁਤ ਹੀ ਫਖਰ ਦੀ ਗੱਲ ਹੈ ਤੁਸੀਂ ਦੇਖ ਰਹੇ ਹੋ ਰਾਜਪੁਰਾ ਤੋਂ ਨਿਊਜ਼ ਰੀਡਰ ਪੰਜਾਬ ਦੇ ਦੀਪਕ ਕੁਮਾਰ ਦੀ ਖਾਸ ਰਿਪੋਰਟ ਹਲਕੇ ਦੇ ਗਲੈਂਟਰੀ ਅਵਾਰਡ ਮਿਲਿਆ ਜਿਸ ਨਾਲ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੇਖੋ ਅੱਜ ਸਾਡੇ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ ਔਰ ਖੁਸ਼ੀ ਵਾਲਾ ਦਿਨ ਹੈ ਕਿ ਅੱਜ ਸਾਡੇ ਰਾਜਪੁਰੇ ਦੇ ਨੌਜਵਾਨ ਬੱਚੇ ਅਮਨਦੀਪ ਜੀ ਨੂੰ ਅੱਜ ਗਲੈਂਟਰੀ ਅਵਾਰਡ ਦੇ ਕੱਲ 15 ਅਗਸਤ ਤੇ ਅਨਾਉਂਸਮੈਂਟ ਹੋਈ ਹੈ ਤਾਂ ਰਾਜਪੁਰੇ ਚ ਸਾਰਿਆਂ ਲਈ ਸਾਡੇ ਲਈ ਇੱਕ ਬਹੁਤ ਹੀ ਵੱਡੀ ਅਚੀਵਮੈਂਟ ਹੈ ਔਰ ਇਹ ਦੂਸਰਾ ਦਿਹੋਤ ਫੈਮਿਲੀ ਸਾਰੀ ਹੀ ਦੇਸ਼ ਦੀ ਸੇਵਾ ਲਈ ਲੱਗੀ ਹੋਈ ਹੈ ਜਿਵੇਂ ਇਹਨਾਂ ਨੇ ਦੱਸਿਆ ਕਿ ਸਾਡੇ ਦਾਦਾ ਜੀ ਤੋਂ ਲੈ ਕੇ ਉਸ ਤੋਂ ਬਾਅਦ ਫਾਦਰ ਸਾਹਿਬ ਔਰ ਖੁਦੇ ਬੱਚੇ ਸਾਡੇ ਔਰ ਇਹਨਾਂ ਦੀ ਵਾਈਫ ਵੀ ਇਸੇ ਲਾਈਨ 'ਚ ਨੇ ਤਾਂ ਇੱਕੇ ਪਰਿਵਾਰ ਜਿਵੇਂ ਕਹੂੰ ਨਾ ਪੂਰਾ ਪਰਿਵਾਰ ਦੇਸ਼ ਪ੍ਰਤੀ ਸਮਰਪਿਤ ਹੈ ਔਰ ਇਹਨਾਂ ਦੀ ਅਚੀਵਮੈਂਟ ਲਈ ਅੱਜ ਜਿਹੜਾ ਰਾਸ਼ਟਰਪਤੀ ਅਵਾਰਡ ਅਨਾਊਂਸ ਹੋਇਆ ਹੈ ਤਾਂ ਬਹੁਤ ਹੀ ਖੁਸ਼ੀਆਂ ਦੇ ਲਈ ਅਸੀਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਨੇ ਆ ਜਦੋਂ ਸਾਨੂੰ ਕੱਲ ਪਤਾ ਲੱਗਿਆ ਤਾਂ ਸਾਥੋਂ ਰਿਹਾ ਨਹੀਂ ਗਿਆ ਇਹਨਾਂ ਨੇ ਕਿਹਾ ਕਿ ਅਸੀਂ ਆਨੇ ਆ ਮੈਂ ਕਿਹਾ ਨਹੀਂ ਸਾਡੇ ਲਈ ਬੜਾ ਪ੍ਰਾਊਡ ਹੈ ਤਾਂ ਅਸੀਂ ਖੁਦ ਆਵਾਂਗੇ ਤੇ ਅੱਜ ਅਸੀਂ ਚੱਲ ਕੇ ਬੱਚੇ ਨੂੰ ਕੰਗ੍ਰੈਚੁਲੇਟਸ ਕਹਿਣ ਆਇਆ ਔਰ ਬlesing ਵੀ ਦੇਣ ਆਇਆ ਕਿ ਬਾਬਾ ਜੀ ਇਹਨਾਂ ਇਸ ਪਰਿਵਾਰ ਤੇ ਹਮੇਸ਼ਾ ਮੇਰ ਭਰਿਆ ਹੱਥ ਰੱਖਣ ਔਰ ਹਮੇਸ਼ਾ ਦੇਸ਼ ਦੀ ਸੇਵਾ ਕਰਦੇ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਰਾਜਪੁਰੇ ਦੇ ਖਾਸ ਕਰ ਯੂਥ ਨੂੰ ਦੇਖੋ ਮੈਂ ਰਾਜਪੁਰੇ ਦੇ ਯੂਥ ਨੇ ਹੀ ਕਹੂੰਗੀ ਕਿ ਅੱਜ ਸਾਨੂੰ ਇਸ ਸਾਰੇ ਯੂਥ ਨੂੰ ਸਾਡੇ ਬੱਚੇ ਅਮਨਦੀਪ ਜੀ ਨੂੰ ਇੱਕ ਆਪਣਾ ਪ੍ਰੇਰਨਾ ਸਰੋਤ ਮੰਨ ਕੇ ਸਾਨੂੰ ਅੱਗੇ ਚੱਲਣਾ ਚਾਹੀਦਾ ਹੈ ਅੱਜਕੱਲ ਜਿਹੜਾ ਯੂਥ ਸਾਡਾ ਨਸ਼ਿਆਂ 'ਚ ਪੈ ਰਿਹਾ ਹੈ ਵੀ ਕੁਝ ਨਹੀਂ ਹੈ ਉਸ ਤੋਂ ਚ ਜ਼ਿੰਦਗੀਆਂ ਬਰਬਾਦ ਹੈ ਹੋਰ ਕੁਝ ਵੀ ਨਹੀਂ ਹੈ ਸਾਨੂੰ ਬੱਚਿਆਂ ਨੂੰ ਜੇ ਅਸੀਂ ਆਪਦੀ ਕੋਈ ਇੱਕ ਟਾਰਗੇਟ ਧਾਰ ਲਈਏ ਕਿ ਅਸੀਂ ਇਹ ਕਰਨਾ ਹੈ ਤਾਂ ਅਸੀਂ ਕਰ ਸਕਦੇ ਹਾਂ ਕਿਉਂਕਿ ਯੂਥ ਹੀ ਸਾਡਾ ਅੱਗੇ ਫਿਊਚਰ ਹੈ ਯੂਥ ਸਾਡਾ ਇੱਕ ਅੱਛੀ ਲਾਈਨ 'ਚ ਅੱਛੀ ਦਿਸ਼ਾ ਨਿਰਦੇਸ਼ ਅਨੁਸਾਰ ਚੱਲੇਗਾ ਤਾਂ ਸਾਡਾ ਯੂਥ ਹੀ ਸਾਡੇ ਦੇਸ਼ ਨੂੰ ਸੰਭਾਲੇਗਾ ਜਿਵੇਂ ਇਹਨਾਂ ਦੇ ਫਾਦਰ ਸਾਹਿਬ ਸਕੂਲ ਚਲਾ ਰਹੇ ਨੇ ਅੱਛੀ ਐਜੂਕੇਸ਼ਨ ਦੇ ਰਹੇ ਨੇ ਤਾਂ ਮੈਂ ਕਹਿੰਨੀ ਆ ਬਹੁਤ ਅੱਛਾ ਹੈ ਕਿ ਯੂਥ ਨੂੰ ਵੀ ਸਾਡੇ ਨੂੰ ਅੱਛੇ ਰਸਤੇ ਤੇ ਚੱਲਣਾ ਚਾਹੀਦਾ ਕੁਝ ਜੇ ਸਾਨੂੰ ਨੌਲੇਜ ਦੀ ਜ਼ਰੂਰਤ ਹੈ ਮੈਂ ਕਹਿੰਨੀ ਆ ਇਸ ਪਰਿਵਾਰ ਤੋਂ ਲੋ ਕਿ ਦੇਸ਼ ਦੀ ਸੇਵਾ ਕੀਤੀ ਜਾਂਦੀ ਹੈ ਕਿੱਦਾਂ ਕੀਤੀ ਜਾਂਦੀ ਹੈ ਕੋਈ ਇਸ ਤਰ੍ਹਾਂ ਦਾ ਹੀ ਪ੍ਰੋਗਰਾਮ ਬਣ ਸਕਦਾ ਜਿਵੇਂ ਇਹਨਾਂ ਨੂੰ ਨੌਲੇਜ ਹੈ ਕਿ ਇਹ ਦੀ ਮੈਂ ਫੀਲ ਦੀ ਵੀ ਕਾਲਜ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਜਾਂ ਇੱਥੇ ਸਕੂਲਾਂ ਦੇ ਵਿੱਚ ਇਹਨਾਂ ਦਾ ਲੈਕਚਰ ਕਰਾਇਆ ਜਾਂਦਾ ਦੇਖੋ ਇਹ ਹਾਲੇ ਬਹੁਤ ਬਿਜ਼ੀ ਨੇ ਸਿਰਫ 2 ਦਿਨਾਂ ਲਈ ਆਏ ਨੇ ਅੱਜ ਹਾਂ ਅਸੀਂ ਅੱਜ ਇਹਨਾਂ ਦਾ ਜਿਵੇਂ ਕਹਿੰਦੇ ਵੈਲਿਊਏਬਲ ਟਾਈਮ ਲਿੱਤਾ ਹੈ ਤਾਂ ਇਹਨਾਂ ਤੋਂ ਨਹੀਂ ਇਹਨਾਂ ਦੇ ਫਾਦਰ ਸਾਹਿਬ ਦਾ ਅਸੀਂ ਜ਼ਰੂਰ ਟਾਈਮ ਲਵਾਂਗੇ ਜਿੱਥੇ ਅਸੀਂ ਇੱਕ ਯੂਥ ਦੇ ਅੱਗੇ ਇੱਕ ਇਹਨਾਂ ਦਾ ਲੈਕਚਰ ਕਰਵਾ ਸਕੀਏ ਤਾਂ ਕਿ ਯੂਥ ਨੂੰ ਜਿਹੜਾ ਹਾਂ ਕਿ ਯੂਥ ਨੂੰ ਅੱਛੇ ਰਸਤੇ ਤੇ ਪਾਇਆ ਜਾਵੇ ਬਾਕੀ ਜਦੋਂ ਸਾਡਾ ਬੱਚਾ ਅਮਨਦੀਪ ਜੀ ਅਗਲੀ ਵਾਰ ਆਣਗੇ ਮੈਂ ਕਹਿੰਨੀ ਆ ਪ੍ਰਾਈਜ਼ ਲੈ ਕੇ ਦੇਖੋ ਮੰਮੀ ਪਾਪਾ ਕੋਲੇ ਤਾਂ ਪ੍ਰਾਈਜ਼ ਲੈ ਕੇ ਆਣਗੇ ਜਾਂਗੇ ਤੋ ਸਾਡੇ ਰਾਜਪੁਰੇ ਲਈ ਅਸੀਂ ਇੱਕ ਵੱਡੀ ਅਚੀਵਮੈਂਟ ਹੋਊਗੀ ਉਦੋਂ ਅਸੀਂ ਇੱਕ ਮੈਂ ਕਹੂੰਗੀ ਅਸੀਂ ਵੱਡਾ ਗ੍ਰੈਂਡ ਵੈਲਕਮ ਕਰਾਂਗੇ ਮੈਡਮ ਇੱਕ ਗੱਲ ਹੋਰ ਜਿਵੇਂ ਕਿ ਇਹਨਾਂ ਨੂੰ ਗੈਲੈਂਟਰੀ ਵਾਰਡ ਮਿਲਿਆ ਹੈ ਤੁਸੀਂ ਪੰਜਾਬ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਰਦਾ ਪ੍ਰਗਵਾਨ ਸਿੰਘ ਮਾਨ ਨੂੰ ਵੀ ਦੱਸੋਗੇ ਵੀ ਸਾਡੇ ਰਾਜਪੁਰੇ ਦੇ ਵੀ ਇੰਨੀ ਵੱਡੀ ਅਚੀਵਮੈਂਟ ਲੈ ਕੇ ਇੱਕ ਨੌਜਵਾਨ ਜਿਹੜਾ ਹੈ ਅੱਜ ਗੈਲੈਂਟਰੀ ਵਾਰਡ ਲੈ ਕੇ ਆਇਆ ਰਾਸ਼ਟਰਪਤੀ ਵੀ ਉਹਨੂੰ ਪੰਜਾਬ ਸਰਕਾਰ ਵੱਲੋਂ ਵੀ ਕੋਈ ਨਾ ਕੋਈ ਸਨਮਾਨ ਦਿੱਤਾ ਜੀ ਬਿਲਕੁਲ ਜੀ ਮੈਂ ਅੰਦਰ ਬੈਠੇ ਹੀ ਸੋਚ ਰਹੀ ਸੀ ਕਿ ਅੱਜ ਹੀ ਮੈਂ ਆਪਣਾ ਇੱਕ ਆਪਣੇ ਵੱਲੋਂ ਇੱਕ ਲੈਟਰ ਸੀਐਮ ਸਾਹਿਬ ਨੂੰ ਲਿਖੂੰਗੀ ਕਿ ਸਾਡੇ ਲਈ ਰਾਜਪੁਰੇ ਲਈ ਬੜੇ ਪ੍ਰਾਊਡ ਦੀ ਗੱਲ ਹੈ ਕਿ ਸਾਡੇ ਬੱਚੇ ਨੂੰ ਗਲੈਂਟਰੀ ਅਵਾਰਡ ਮਿਲਿਆ ਤਾਂ ਉਸ ਤੋਂ ਬਾਅਦ ਇਹਨਾਂ ਤੋਂ ਹੀ ਟਾਈਮ ਲੈ ਕੇ ਜਦੋਂ ਇਹ ਹੋਣਗੇ ਇੱਥੇ ਰਾਜਪੁਰਾ ਵਿੱਚ ਅਵੇਲੇਬਲ ਹੋਣਗੇ ਤਾਂ ਮੇਰੀ ਕੋਸ਼ਿਸ਼ ਹੋਊਗੀ ਕਿ ਪੂਰੀ ਫੈਮਿਲੀ ਨੂੰ ਮੈਂ ਸੀਐਮ ਸਾਹਿਬ ਨੂੰ ਮਿਲਵਾ ਕੇ ਉਹਨਾਂ ਤੋਂ ਵੀ ਇਹਨਾਂ ਨੂੰ ਮਤਲਬ ਥੈਂਕ ਕਰਾ ਕੇ ਲਿਆਵਾਂ ਹਸਨਵਾਦਿਤ ਕਰਵਾ ਕੇ ਲਿਆਵਾਂ ਠੀਕ ਹੈ ਮੈਮ ਥੈਂਕ ਯੂ ਜੀ ਜਦੋਂ ਅਵਾਰਡ ਮਿਲਿਆ ਜੀ ਜਾਨਤ ਰਹੀ ਜੀ ਜੀ ਮੇਰਾ ਨਾਮ ਵਿੰਗ ਕਮਾਂਡਰ ਅਮਨਦੀਪ ਸਿੰਘ ਦਿਹੋਤ ਹੈ ਤੇ ਮੈਂ ਰਾਜਪੂਰਾ ਸ਼ਹਿਰ ਤੋਂ ਬਿਲੋਂਗ ਕਰਦਾ ਮੈਂ ਪ੍ਰੈਜ਼ੀਡੈਂਟ ਵੱਲੋਂ ਵਾਇਯੂ ਸੇਨਾ ਮੈਡਲ ਗੈਲੈਂਟਰੀ ਅਵਾਰਡ ਮੈਨੂੰ ਕਨਫਰ ਕੀਤਾ ਗਿਆ ਉਹਨਾਂ ਨੇ ਕੱਲ ਇਹ ਅਨਾਉਂਸ ਹੋਇਆ ਹੈ ਇੰਡੀਪੈਂਡੈਂਸ 79th ਇੰਡੀਪੈਂਡੈਂਸ ਡੇ ਤੇ ਐਂਡ ਤੁਹਾਨੂੰ ਪਤਾ ਹੀ ਹੈ ਰੀਸੈਂਟਲੀ ਅਸੀਂ ਇੰਡੀਆ ਨੇ ਕਈ ਆਪਰੇਸ਼ਨਸ ਕੀਤੇ ਨੇ ਉਹਨਾਂ ਦੇ ਵਿੱਚ ਮੈਂ ਇੱਕ ਆਪਰੇਸ਼ਨ ਦਾ ਮੇਜਰ ਰੋਲ ਪਲੇ ਕੀਤਾ ਜਿਸ ਕਰਕੇ ਮੇਰੀ ਇਸ ਗੈਲੈਂਟਰੀ ਐਕਟ ਨੂੰ ਪ੍ਰੈਜ਼ੀਡੈਂਟ ਨੇ ਸਨਮਾਨਿਤ ਕੀਤਾ ਹੈ ਐਂਡ ਆਈ ਐਮ ਗ੍ਰੇਟਫੁਲ ਕਿ ਅੱਜ ਮੈਮ ਇੱਥੇ ਆਏ ਨੇ ਮੈਨੂੰ ਇਸ ਵਾਸਤੇ ਮਿਲਣ ਲਈ ਥੈਂਕ ਯੂ ਫਾਰ ਸਪੇਅਰਿੰਗ ਯਰ ਟਾਈਮ ਮੈਮ ਐਂਡ ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਸਿਰਫ ਯੂਥ ਨੂੰ ਇਹ ਕਹਿਣਾ ਚਾਹਾਂਗਾ ਵੀ ਅਸੀਂ ਆਪਣਾ ਮਨ ਕਿਸੇ ਚੀਜ਼ ਤੇ ਲਾਈਏ ਦੇਸ਼ ਦੇ ਵਾਸਤੇ ਅੱਛਾ ਕੰਮ ਕਰੀਏ ਆਪਣੇ ਮਾਪਿਆਂ ਦਾ ਨਾਮ ਰੌਸ਼ਨ ਕਰੀਏ ਤੇ ਆਪਣੇ ਇਲਾਕੇ ਦੇ ਵਿੱਚ ਜੋ ਹੈ ਅਛਾਈ ਤੇ ਅੱਛੀਆਂ ਚੀਜ਼ਾਂ ਨੂੰ ਬढ़ावा ਦੇਈਏ ਜੀ ਵੀ ਕਿ ਸਾਨੂੰ ਪਤਾ ਲੱਗੇ ਕਿ ਤੁਹਾਡੀ ਪੂਰੀ ਫੈਮਿਲੀ ਜਿਹੜੀ ਹੈ 에어ਫੋਰਸ ਸਾਡੀ ਕੁਆਰਟੀ ਬੈਕ ਬਾਰੇ ਥੋੜੀ ਜੀ ਗੱਲ ਦੱਸੋ ਵੀ ਫਾਦਰ ਸਾਹਿਬ ਤੇ ਤੁਸੀਂ ਜੀ ਮੈਂ ਗਾਸ ਦੇਸ਼ ਦੀ ਸੇਵਾ ਚ ਅਸੀਂ ਕਿਹਾ ਸਕਦੇ ਹਾਂ ਵੀ ਸਾਡੀ ਦਿਹੋਤ ਫੈਮਿਲੀ ਮੈਂ 4th ਜਨਰੇਸ਼ਨ ਉਸਦਾ ਹੈਗਾ ਮੇਰੇ ਪਰਦਾਦਾ ਜੀ ਜਿਹੜੇ ਸੀਗੇ ਗ੍ਰੇਡ ਗ੍ਰੈਂਡਫਾਦਰ ਜਥੇਦਾਰ ਫਕੀਰ ਸਿੰਘ ਜੀ ਹੀ ਵਾਸ ਫਰੀडम फाइਟਰ ਫਿਰ ਮੇਰੇ ਦਾਦਾ ਜੀ ਜਿਹੜੇ ਸੀਗੇ ਉਹ 에ਅਰ ਫੋਰਸ ਦੇ ਵਿੱਚ ਹੀ ਮਾਸਟਰ ਵਾਰਡ ਆਫਸਰ ਰਿਟਾਇਰਡ ਸੀਗੇ ਮਾਸਟਰ ਵਾਰਡ ਆਫਸਰ ਮਹਿੰਦਰ ਸਿੰਘ ਦਿਹੋਤ ਫਿਰ ਮੇਰੇ ਫਾਦਰ ਗਰੁੱਪ ਕੈਪਟਨ ਕੇਜੀਐਸ ਦੇਹੋਤ ਅਬੀ ਰਿਟਾਇਰਡ ਹੈ ਫਾਈਟਰ ਪਾਇਲਟ ਸੀਗੇ ਹੁਣ ਵੀ ਇਹ ਸਿਵਲ ਦੇ ਵਿੱਚ ਫਲਾਈਂਗ ਕਰ ਰਹੇ ਨੇ ਤੇ ਹੁਣ ਏਰੀਆ ਦੇ ਵਿੱਚ ਸਕੂਲ ਵੀ ਚਲਾ ਰਹੇ ਨੇ ਸਬਸਟ੍ਰਿੰਗ ਪਬਲਿਕ ਸਕੂਲ ਬੱਚਿਆਂ ਦੇ ਅਚੀ ਐਜੂਕੇਸ਼ਨ ਪ੍ਰੋਵਾਈਡ ਕਰਨ ਲਈ ਤੇ ਉਹਨਾਂ ਨੂੰ ਅੱਗੇ ਦੇਸ਼ ਵਾਸਤੇ ਗ੍ਰੋਨ ਕਰਨ ਲਈ ਮੇਰੇ ਚਾਚਾ ਜੀ ਲੇਟ ਸਕਵਡਨ ਲੀਡਰ ਨਿਰਮਲਜੀਤ ਸਿੰਘ ਦੇਹੋਤ ਉਹਨਾਂ ਨੇ ਹੈਲੀਕਾਪਟਰ ਪਾਇਲਟ ਸੀ ਜਿਹੜੇ ਸੁਨਾਮੀ ਵਿੱਚ 2004 ਦੇ ਵਿੱਚ ਪੂਰੀ ਫੈਮਿਲੀ ਅਸੀਂ ਉਹਨਾਂ ਨੂੰ ਦੇਸ਼ ਦੇ ਨਾਮ ਸਮਰਪਿਤ ਹੋਏ ਨੇ ਉਹ ਤੇ ਚਾਚਾ ਚਾਚੀ ਤੇ ਉਹਨਾਂ ਦੇ ਦੋ ਬੱਚੇ 2004 ਵਿੱਚ ਐਂਡ ਉਸ ਤੋਂ ਬਾਅਦ ਮੈਂ ਅੱਗੇ Air Force ਆਇਆ ਹਾਂ ਮੈਂ Jaguar Pilot ਬਣਾਇਆ ਹਾਂ origianally ਤੇ ਉਸ ਤੋਂ ਬਾਅਦ ਮੈਂ ਕੁਝ ਸਪੈਸ਼ਲ ਸਿਸਟਮਸ ਦੇ ਉੱਤੇ ਕੁਆਲੀਫਾਈਡ ਹਾਂ ਜਿਨ੍ਹਾਂ ਦੀ ਅਸੀਂ ਇਸ ਰੀਸੈਂਟ ਐਕਟੀਵਿਟੀਜ਼ ਦੇ ਵਿੱਚ ਬਹੁਤ ਜ਼ਿਆਦਾ ਆਪਰੇਸ਼ਨਲ ਕੰਮ ਕਰਕੇ ਯੂਜ਼ੇਜ ਹੋਇਆ ਜਿਸ ਕਰਕੇ ਅੱਜ ਤੁਹਾਡੀ ਕਿਹੜੇ ਕਿਹੜੇ Air ਦੇ ਵਿੱਚ ਤੁਹਾਡੀ ਪੋਸਟਿੰਗ ਹੋਈ ਸੀਗੀ ਜੀ ਜੀ ਮੈਂ 2011 ਚ ਟ੍ਰੇਨਿੰਗ ਵਾਸਤੇ ਚਲਾ ਗਿਆ ਸੀ 1 ਜਨਵਰੀ 2011 ਚ ਡੇਢ ਸਾਲ ਦੀ ਟ੍ਰੇਨਿੰਗ ਤੋਂ ਬਾਅਦ ਮੈਂ ਜੂਨ 30th ਜੂਨ 2012 ਚ ਕਮਿਸ਼ਨ ਹੋਇਆ ਸੀਗਾ ਐਸ ਫਲਾਈਂਗ ਆਫਸਰ ਉਸ ਤੋਂ ਬਾਅਦ ਮੈਂ 13 ਸਾਲ ਦੀ ਸਰਵਿਸ ਹੁਣ ਕੰਪਲੀਟ ਕਰ ਲਈ ਤੇ ਮੈਂ ਹੁਣ ਬਿੰਗ ਕਮਾਂਡਰ ਸਰ ਹੁਣ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਜੀ ਤੁਹਾਡੀ ਮਦਦ ਕਰਾਂਗੀ ਸਾਡੀ ਚਾਰ ਪੀੜ੍ਹੀਆਂ ਜਿਹੜੀਆਂ ਹੈਗੀਆਂ ਇਸ ਲਾਈਨ ਦੇ ਵਿੱਚ ਹੈ ਤੇ ਅੱਜ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਨੂੰ ਪਾਰ ਸਰਕਾਰ ਵੱਲੋਂ ਗਲੈਂਟਰੀ ਵਾਰਡ ਦਿੱਤਾ ਜਾ ਰਿਹਾ ਕਿਸ ਤਰ੍ਹਾਂ ਦਾ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਗਲੈਂਟਰੀ ਵਾਰਡ ਲੈ ਕੇ ਆਏ ਹੋ ਜੀ ਇਹ ਬਹੁਤ ਜ਼ਿਆਦਾ ਪ੍ਰਾਊਡ ਵਾਲੀ ਫੀਲਿੰਗ ਹੈ ਇਸ ਤੋਂ ਤੱਕ ਕੋਈ ਸ਼ੱਕ ਨਹੀਂ ਹੈਗਾ ਦੇਸ਼ ਦੇ ਸਰ ਸਰਵੋਤਮ ਸਾਡੇ ਜਿਹੜੇ ਕਮਾਂਡਰ ਨੇ ਰਾਸ਼ਟਰਪਤੀ ਹੁੰਦੇ ਨੇ ਡਿਫੈਂਸ ਸਰਵਿਸਿਜ਼ ਦੇ ਜੇ ਉਹ ਤੁਹਾਡੀ ਕਿਸੇ ਐਕਟ ਨੂੰ ਰੈਕਗਨਾਈਜ਼ ਕਰਦੇ ਨੇ ਤੇ ਇਹ ਮੇਰੇ ਇੰਡੀਵਿਜੂਅਲੀ ਵਾਸਤੇ ਮੇਰੇ ਫੈਮਿਲੀ ਵਾਸਤੇ ਮੇਰੇ ਪੇਰੈਂਟਸ ਆਮ ਸ਼ੋਰ ਬਹੁਤ ਪ੍ਰਾਊਡ ਹੋਏ ਹੈ ਇਸ ਤੋਂ ਤੇ ਮੈਂ ਇੰਡੀਵਿਜੂਅਲੀ ਇਹ ਹੀ ਕਹਿ ਸਕਦਾ ਕਿ ਮੈਂ ਬਹੁਤ ਵੱਡੀ ਇੱਕ ਮੇਰੀ ਲਾਈਫ ਦੀ ਅਚੀਵਮੈਂਟ ਹੈ ਮੈਂ ਚਾਹਾਂਗਾ ਕਿ ਮੈਂ ਇਸ ਨੂੰ ਅੱਗੇ ਹੀ ਕੰਟੀਨਿਊ ਕਰਦਾ ਰਵਾਂ ਹੋਰ ਜੋ ਵੀ ਮੈਂ ਆਪਣੇ ਵੱਲੋਂ ਸੋਸਾਇਟੀ ਲਈ ਆਪਣੇ ਏਰੀਆ ਲਈ ਆਪਣੀ ਸਟੇਟ ਲਈ ਤੇ ਸਭ ਤੋਂ ਉੱਪਰ ਆਪਣੇ ਦੇਸ਼ ਲਈ ਜੋ ਵੀ ਮੈਂ ਇਸ ਤੋਂ ਅੱਗੇ ਹੋਰ ਕਰ ਪਾਵਾਂਗਾ ਇਹ ਮੈਨੂੰ ਹੋਰ ਜ਼ਿਆਦਾ ਮੋਟੀਵੇਟ ਕਰਦਾ ਹੈ ਕਿ ਜਿੱਥੇ ਮੈਂ 5-6 ਦਿਨ ਬਿਨਾਂ ਸੁੱਤੇ ਕੁਝ ਮਿਸ਼ਨ ਕੀਤੇ ਨੇ ਮੈਨੂੰ ਉੱਪਰ ਵਾਲਾ ਇੰਨੀ ਤਾਕਤ ਦਵੇ ਵੀ ਮੈਂ ਇਸ ਚੀਜ਼ ਨੂੰ ਹੋਰ 4 5 ਗੁਣਾ ਅੱਗੇ ਬਦਾਸਤ ਤੁਹਾਨੂੰ ਜਿਹੜਾ ਗੈਲੈਂਟਰੀ ਪਾਰਟ ਮਿਲਿਆ ਤੁਸੀਂ ਇਹਦਾ ਸਿਹੜਾ ਕਿਨੂੰ ਬੰਨਣਾ ਚਾਹ ਰਹੇ ਹੋ ਤੁਸੀਂ ਕੀ ਚਾਹੁੰਦੇ ਕਿ ਕਿਹਦੇ ਅਸ਼ੀਰਵਾਦਾਂ ਤੋਂ ਮਿਲਿਆ ਜੀ ਇਹ ਤਾਂ ਬਹੁਤ ਹੀ ਆਸਾਨ ਸਵਾਲ ਹੈ ਇਹਦਾ ਸੋ ਸਿੰਪਲ ਜਵਾਬ ਹੈ ਵੀ ਮੇਰੇ ਪੇਰੈਂਟਸ ਜਿਨ੍ਹਾਂ ਨੇ ਮੈਨੂੰ ਐਸੀ ਅੱਛੀ ਅਪਗ੍ਰੇਡ ਅਬਰਿੰਗ ਦਿੱਤੀ ਜੋ ਮੈਂ ਇੰਨਾ ਲਾਇਕ ਹੋ ਸਕਿਆ ਜਦੋਂ ਜ਼ਰੂਰਤ ਸੀਗੀ ਉਹਨਾਂ ਨੇ ਮੈਨੂੰ ਉਹ ਬਿਲੀਫ ਸਿਸਟਮ ਮੇਰੇ ਅੰਦਰ ਤਿਆਰ ਕੀਤੇ ਐਜ਼ ਅ ਚਾਈਲਡ ਤੇ ਮੇਰੀ ਅੱਗੇ ਜਿਹੜੀ ਮੇਰੀ ਕਹਿ ਲੋ ਮੇਰਾ ਪਰਵਰਿਸ਼ ਜੋ ਹੋਈ ਹੈ ਉਹ ਸਾਰੇ ਦਾ ਸਾਰਾ ਸ਼ਰੇ ਇਹਨਾਂ ਨੂੰ ਹੀ ਜਾਂਦਾ ਹੈ ਜੋ ਮੈਂ ਮੁਸੀਬਤ ਦੇ ਵੇਲੇ ਪਿੱਛੇ ਨਹੀਂ ਹਟਿਆ। ਸਕੂਲਿੰਗ ਕਿੱਥੋਂ ਕੀਤੀ ਤੁਸੀਂ ਕਿੱਥੋਂ ਸਭ ਤੋਂ ਪਹਿਲਾਂ ਪੜ੍ਹਨਾ ਸ਼ੁਰੂ ਕੀਤਾ? ਜੀ ਮੈਂ ਬਹੁਤ ਸਾਰੇ ਡਿਫਰੈਂਟ ਸਕੂਲਸ 'ਚ ਸਟੱਡੀ ਕੀਤੀ ਹੈ ਕਿਉਂਕਿ ਮੇਰੇ ਫਾਦਰ ਵੀ Air Force 'ਚ ਰਹੇ ਨੇ। ਮジョਰਿਟੀ ਮੈਂ ਕੇਂਦਰੀ ਵਿਦਿਆਲਿਆਜ਼ ਵਿੱਚ ਪੜਿਆ। 11th 12th ਸਟੈਂਡਰਡ ਜਿਹੜੀ ਹੈ ਮੇਰੀ ਮੈਂ ਪਟਿਆਲਾ ਦੇ ਵਿੱਚੋਂ ਆਪਣੀ ਖਤਮ ਕੀਤੀ ਹੈ ਸਕਾਲਰ ਫੀਲਡਸ ਪਬਲਿਕ ਸਕੂਲ। ਐਂਡ ਓਵਰਆਲ ਆਈ ਹੈਵ ਸਟੱਡੀਡ ਇਨ 10 ਡਿਫਰੈਂਟ ਸਕੂਲਸ ਸੋ ਕਾਫੀ ਸਾਰੇ ਸਕੂਲਸ ਨਾਲ ਮੇਰਾ। ਸਭ ਲੋਕਾਂ ਨੂੰ ਇੱਕ ਮੈਸੇਜ ਦੇਣਾ ਚ ਸਾਡਾ ਪੁਲਿਸ ਪ੍ਰਸ਼ਾਸਨ ਵੀ ਲੋਕਾਂ 'ਚ ਇਹ ਮਿੰਤਾ ਕਰ ਰਹੀ ਸੀ ਕਿ ਕਿ ਦੁਕਾਨਾਂ ਬੰਦ ਕਰ ਦਿਓ ਲੈਟਾ ਬੰਦ ਕਰ ਦਿਓ ਪਰ ਲੋਕੀ ਇਹਨੂੰ ਮਜ਼ਾਕ ਸਮਝਦੇ ਸੀ ਉਹਨਾਂ ਨੂੰ ਕੀ ਮੈਸੇਜ ਜਨਾਬ ਜੀ ਇਸ ਦੇ ਵਿੱਚ ਬਹੁਤ ਇੰਪੋਰਟੈਂਟ ਚੀਜ਼ ਇਹ ਹੈ ਲੋਕਾਂ ਨੂੰ ਸਮਝਣ ਵਾਸਤੇ ਕਿ ਆਪਰੇਸ਼ਨ ਹਜੇ ਵੀ ਸੀਜ਼ ਹੋਏ ਨੇ ਇਹ ਫਿਰ ਕਦੇ ਵੀ ਸਟਾਰਟ ਹੋ ਸਕਦੇ ਨੇ ਇਹ ਸਾਰਿਆਂ ਨੂੰ ਪਤਾ ਹੈ ਕਿਉਂਕਿ ਸਿਚੁਏਸ਼ਨ ਐਸੀ ਹੈ 글로ਬਲੀ ਤੁਹਾਨੂੰ ਵੀ ਪਤਾ ਹੈ ਕਈ ਕੰਟਰੀਜ਼ ਦੇ ਆਪਸ 'ਚ ਪ੍ਰੋਬਲਮਸ ਚੱਲ ਰਹੀਆਂ ਨੇ ਅਸੀਂ ਵੀ ਉਸੇ ਸਟੈਂਸ ਤੇ ਹਾਂ ਲੋਕਾਂ ਨੂੰ ਇਸ ਦੇ ਵਿੱਚ ਬਹੁਤ ਜ਼ਿਆਦਾ ਸਮਝਦਾਰੀ ਨਾਲ ਕੰਮ ਲੈਣਾ ਚਾਹੀਦਾ ਜਦੋਂ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਕੋਈ ਇਨਸਟਰਕਸ਼ਨਸ ਪਾਸ ਕਰਦੀ ਹੈ ਕੋਈ ਡਮੀ ਮੌਕ ਡ੍ਰਿਲਸ ਦੀ ਪ੍ਰੈਕਟਿਸ ਕੀਤੀ ਜਾਂਦੀ ਹੈ ਲੋਕਾਂ ਨੂੰ ਇਹਦੇ ਵਿੱਚ ਬਿਨਾਂ ਕਿਸੇ ਡਾਊਟ ਦੇ ਫੁੱਲ ਸਪੋਰਟ ਦੇਣੀ ਚਾਹੀਦੀ ਹੈ ਕਿਉਂਕਿ ਲੋਕਾਂ ਵਾਸਤੇ ਹੀ ਇਹ ਚੀਜ਼ ਕੀਤੀ ਜਾ ਰਹੀ ਹੈ ਤੇ ਜਦੋਂ ਲੋਕ ਹੀ ਐਡਮਿਨਿਸਟ੍ਰੇਸ਼ਨ ਦਾ ਸਪੋਰਟ ਨਹੀਂ ਕਰਨਗੇ ਤੇ ਉਹਨਾਂ ਦਾ ਹੀ ਨੁਕਸਾਨ ਇਸ ਚੀਜ਼ ਤੋਂ ਹੋ ਸਕਦਾ ਹੈ ਜੇ ਉਹਨੂੰ ਨਾ ਫਾਲੋ ਕਰ ਸਰ ਯੰਗ ਉਮਰ ਦੇ ਚ ਐਕਟੀਵਿਟੀ ਅਚੀਵਮੈਂਟ ਤੇ ਯੰਗਸਟਰਸ ਨੂੰ ਕੀ ਸੰਦੇਸ਼ ਜਿਹੜਾ ਕਿ ਆਲਰੇਡੀ ਨਸ਼ੇ ਵਾਲੀਆਂ ਹੋਰ ਦੂਸਰੇ ਪਾਸੇ ਚਲੇ ਜਾਂਦੇ ਜੀ ਸਹੀ ਤੇ ਗਲਤ ਹਰ ਇਨਸਾਨ ਨੂੰ ਉਹਦੀ ਪਰਖ ਹੁੰਦੀ ਹੈ ਸਾਰੇ ਇਨਸਾਨਾਂ ਦੀ ਇੱਕ ਬੇਸਿਕ ਸੋਚ ਸਹੀ ਤੇ ਗਲਤ ਦੇ ਵਿੱਚ ਡਿਫਰੈਂਸ਼ੀਏਟ ਕਰਨ ਦੀ ਉਹਨੂੰ ਇਹ ਕਾਬਲੀਅਤ ਦਿੰਦੀ ਹੈ ਜਦੋਂ ਅਸੀਂ ਯੂਥ ਵੱਲ ਦੇਖਦੇ ਹਾਂ ਯੂਥ ਜਿਹੜਾ ਕੋਈ ਸਹੀ ਤੇ ਗਲਤ ਦੇ ਵਿੱਚ ਡਿਫਰੈਂਸ਼ੀਏਟ ਨਹੀਂ ਕਰ ਪਾ ਰਿਹਾ ਦੂਸਰੇ ਯੰਗਸਟਰਸ ਜਿਹੜੇ ਵੀ ਦੂਸਰੇ ਉਹਦੇ ਸਾਥੀ ਗਣ ਨੇ ਉਹਨਾਂ ਨੂੰ ਚਾਹੀਦਾ ਉਸਨੂੰ ਇਸ ਵਾਸਤੇ ਸਹੀ ਗਾਈਡ ਕਰਨ ਜੇ ਕੋਈ ਨਸ਼ੇ ਵਿੱਚ ਪਿਆ ਹੋਇਆ ਉਹਦੀ ਦੋਸਤਾਂ ਦੀ ਉਹਦੇ ਨਾਲ ਦੇ ਪੀਅਰ ਗਰੁੱਪ ਅਸੀਂ ਜਿਹਨੂੰ ਕਹਿੰਦੇ ਆ ਉਹਨਾਂ ਦੀ ਰਿਸਪੌਂਸਿਬਿਲਟੀ ਹੈ ਉਹਨੂੰ ਭਟਕੇ ਹੋਇਆ ਰਾਹ ਤੋਂ ਵਾਪਸ ਲੈ ਕੇ ਆਉਂਦੀ ਤੇ ਇਹਦੇ ਵਿੱਚ ਦੋਸਤਾਂ ਦੀ ਫੈਮਲੀਜ਼ ਦੀ ਤੇ ਜਿਹੜਾ ਵੀ ਤੁਹਾਡਾ ক্লোਜ਼ ਸਰਕਲ ਹੈ ਉਹਦੀ ਬਹੁਤ ਜ਼ਰੂਰਤ ਹੈ ਅ ਜੀ ਸਰ ਇਹ ਛੋਟਾ ਜਿਹਾ ਅਲਾਸਿਕਾ ਜੀ ਜਦੋਂ ਇਹ ਚਾਰ ਦਿਨ ਲੜਾਈ ਲੱਗੀ ਹੈ ਜੀ ਉਹਨਾਂ ਦਿਨਾਂ 'ਚ ਕਿਸ ਤਰ੍ਹਾਂ ਦਾ ਲੱਗ ਰਿਹਾ ਸੀ ਜੀ ਜੀ ਇਹ ਇਹ ਮੌਕਾ ਤਾਂ ਫਿਰ ਅੱਗੇ ਵੀ ਕਦੇ ਵੀ ਆ ਸਕਦਾ ਹੈ ਤੁਹਾਨੂੰ ਪਤਾ ਹੈ ਆ ਇਸ ਤੋਂ ਅਸੀਂ ਕਦੇ ਪਿੱਛੇ ਨਹੀਂ ਹਟੇ ਤੇ ਅੱਗੇ ਵੀ ਐਵੇਂ ਹੀ ਕੰਮ ਕਰਦੇ ਰਹੇ। ਤਾਂ ਮੈਂ ਤੁਹਾਡਾ ਸਾਰਾ ਬਤਨ ਬਤ ਕਰਨਾ ਚਾਹਨਾ ਨਹੀਂ ਨੰਨਾ ਨੰਨਾ। ਕਿ ਆਪ ਤੁਸੀਂ ਟਾਈਮ ਕੈਟ ਦੇ ਸੱਜੇ ਖੜੇ। ਇਸ ਮੇਰੇ ਵਾਸਤੇ ਤਾਂ ਬਹੁਤ ਮਾਣ ਦੀ ਗੱਲ ਹੈ ਕਿ ਜਿਹੜੀ Air Force ਦੇ ਵਿੱਚ ਇਹ ਪਿਤਾ ਜੀ 26 ਸਾਲ ਉਹਨਾਂ ਨੇ ਸਰਵਿਸ ਕੀਤੀ। 26 ਸਾਲ ਲੈ ਕੇ ਦੀ ਮੈ ਸਰਵਿਸ ਕੀਤੀ। ਮੇਰੇ ਜਾਣ ਤੋਂ ਉਪਰੰਤ ਮੇਰਾ ਬੇਟਾ ਤੇ ਅੱਜ ਮੈਨੂੰ ਲੱਗ ਰਿਹਾ ਕਿ ਜੋ ਚੀਜ਼ ਅਸੀਂ ਨਹੀਂ ਅਚੀਵ ਕਰ ਸਕੇ ਸਾਡੇ ਬਿਹਾਵ ਤੇ ਮੇਰੇ ਬੇਟੇ ਨੇ ਅਚੀਵ ਕੀਤਾ ਐਂਡ ਆਮ ਪ੍ਰਾਊਡ ਆਫ ਮਾਈ ਸਨ ਐਂਡ ਆਮ ਪ੍ਰਾਊਡ ਆਫ ਦ ਹੋਲ ਕਮਿਊਨਿਟੀ ਆਫ ਪੰਜਾਬ ਇੱਕ ਜਿਹੜਾ ਜਜ਼ਬਾ ਹੈ ਜੀ ਸਾਡੇ ਵਿੱਚ ਪੰਜਾਬੀਆਂ ਦੇ ਵਿੱਚ ਲੜਾਈ ਲੱਗਦੀ ਹੈ ਸਾਡਾ ਖੂਨ ਖੋਲਣ ਲੱਗ ਜਾਂਦਾ ਵੀ ਸਾਨੂੰ ਮੌਕਾ ਮਿਲੇ ਬਟ ਕਿਸੇ ਨੂੰ ਵੀ ਮੌਕਾ ਮਿਲਦਾ ਮੈ ਸਨ ਹੈਜ਼ ਬੀਨ ਵੈਰੀ ਲੱਕੀ ਐਂਡ ਆਮ ਵੈਰੀ ਪ੍ਰਾਊਡ ਆਫ ਹਿਮ ਹੀਜ਼ ਡਨ ਅ ਗ੍ਰੇਟ ਜੌਬ ਫਾਰ ਦ ਕੰਟਰੀ ਐਂਡ ਨਾਟ ਫਾਰ ਦ ਕੰਟਰੀ ਫਾਰ ਦ ਹੋਲ ਕਮਿਊਨਿਟੀ ਐਸ ਸਚ ਸਰ ਜਦ ਇਹ ਛੋਟੇ ਸੀਗੇ ਜਦ ਇਹਨਾਂ ਦਾ ਕਿਸ ਤਰ੍ਹਾਂ ਦਾ ਵੇਵ ਸੀਗਾ ਤੁਹਾਨੂੰ ਦੇਖ ਕੇ ਮਤਲਬ ਇਸ ਲਾਈਨ ਦੇ ਵਿੱਚ ਕਿਸ ਤਰ੍ਹਾਂ ਦੀ ਬਹੁਤ ਵਧੀਆ ਗੱਲ ਹੈ ਜੀ ਇਹ ਛੋਟੇ ਹੁੰਦੇ ਤੋਂ ਹੀ ਜਹਾਜ਼ਾਂ ਨਾਲ ਹੀ ਖੇਡਦਾ ਸੀ ਐਂਡ ਸੱਚੀ ਐਕਚੁਅਲੀ ਨੜਲੜ ਦਾ ਜੱਜਾ ਉਸ ਤੋਂ ਹੀ ਸੀਗਾ ਛੋੜੇ ਜਿਹੇ ਬਿਲਕੁਲ ਛੋਟੇ ਹੁੰਦੇ ਤੋਂ ਹੀ ਜਹਾਜ਼ ਦੇ ਉੱਤੇ ਬੈਠ ਜਾਣਾ ਇਹਨੇ ਕੋਈ ਸੀ ਜੀ ਐਂਡ ਹੀ ਇਜ਼ ਅ ਵੈਰੀ ਗੁੱਡ ਸਿੰਗਰ ਐਦਾਂ ਵੈਰੀ ਵਾਈਬ ਦਾ ਇੱਕ ਤਮੰਨਾ ਹੈ ਕਿ ਫਾਈਟਰ ਪਾਇਲਟ ਸਿੰਗਰ ਕਰਕੇ ਇੱਕ ਐਲਬਮ ਕੱਢਣੀ ਹੈ ਸੀ ਤੇ ਹੀ ਹੀਜ਼ ਗਾਟ ਅ ਵੈਰੀ ਗੁੱਡ ਵੌਇਸ ਆਲਸੋ ਬਚਪਨ ਤੋਂ ਹੀ ਸੀਗਾ ਫੋਰ ਜੁਆਇਨ ਕਰਨਾ ਮੇਰੇ ਜੁੱਤੇ ਪਾਲਣੇ ਨੇ ਨੇ ਪਾਗੇ ਪਾਗੇ ਸਿਰ ਤੇ ਰੱਖ ਲੈਣੀ ਸਾਡੇ ਕੋਲ ਜੀ ਵੀ ਪਈਆਂ ਹੋਣਗੀਆਂ ਜੀ ਫੋਟੋ ਸ਼ੌਕ ਸੀ ਜਿੱਦਾਂ ਕੋਈ ਨਹੀਂ ਦੱਸਿਆ ਕਿ ਤੁਸੀਂ ਇਹਨੂੰ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਸੀਗੇ ਤੇ ਫਾਈਟਰ ਪਲੇਨ ਦੇ ਵਿੱਚ ਵੀ ਇਹਨਾਂ ਨੇ ਇਹ ਕਹਿੰਦੇ ਸਾਰਾ ਕੁਝ ਮੈਂ ਪਹਿਲਾਂ ਹੀ ਸਿੱਖਿਆ ਸੀਗਾ ਫਾਈਟਰ ਤਾਂ ਨਹੀਂ ਜੀ ਮੈਂ ਨਾ ਐਨ ਸੀ ਸੀ ਪਟਿਆਲਾ ਦਾ ਵੀ ਮੈਂ ਕਮਾਂਡਿੰਗ ਅਫਸਰ ਸੀਗਾ ਤੇ ਉਹਦੇ ਵਿੱਚ ਬੱਚਿਆਂ ਨੂੰ ਮੋਟੀਵੇਸ਼ਨ ਵਾਸਤੇ 에ਅਰ ਐਕਸਪੀਰੀਅੰਸ ਵਾਸਤੇ ਕਾਲਜ ਦੇ ਬੱਚਿਆਂ ਨੂੰ ਹੀ ਵਾਸ ਆਲਸੋ ਐਨ ਸੀ ਕੈਡਟ ਤੇ ਮੈਂ ਜਹਾਜ਼ ਨੂੰ ਕਿਉਂਕਿ ਮੈਂ ਮਿਕ ਕੰਟੀਨੈਂਟ ਦਾ ਪਾਇਲਟ ਰਹਿ ਚੁੱਕਾ ਹਾਂ ਤੂੰ ਮਾਈਕਰੋ ਲਾਈਟ ਨੂੰ ਮੈਂ ਐਡਾ ਡਾਇਨਾਮਿਕ 29 ਦੇ ਤਰੀਕੇ ਨਾਲ ਫਿਰ ਡਰ ਵੀ ਲੱਗਦਾ ਸੀ ਤੇ ਮੈਂ ਕਿਹਾ ਕਿਸੇ ਹੋਰ ਬੱਚੇ ਦੀ ਵਜ੍ਹਾ ਮੈਂ ਆਪਣੇ ਬੇਟਰ ਨਾਲ ਬਿਠਾਵਾਂਗਾ ਤੇ ਮੈਂ ਬੜੀ ਡਿਸਪਲੇ ਕਰਦਾ ਸੀ ਪਟੇਲਾ ਹਵਾਈ ਏਡੇ ਦੇ ਉੱਪਰ ਜੀ ਤੇ ਇਹੀ ਸੀਗਾ ਵੀ ਇਕੱਠੇ ਜਾਵਾਂਗੇ ਜਿਹ ਗਏ ਤਾਂ ਬਟ ਉਹਨੂੰ ਪੈਦਾ ਕੀਤਾ ਇਹਦੇ ਵਿੱਚ ਜੋ ਜਜ਼ਬਾ ਜੋ ਦ ਫੀਅਰ ਆਫ ਫਲਾਈਿੰਗ ਵੈਂਟ ਅਵੇ ਐਕਚੁਅਲੀ ਬਿਫੋਰ ਹੀ ਜੁਆਇੰਡ ਹੀ ਵਾਸ ਅਵੇਅਰ ਕਿ ਮੈਂ ਕਿਦਾਂ ਉਡਾਣਾ ਜਾ ਐਂਡ ਹੀ ਕੇਮ ਫਰਸਟ ਇਨ ਫਲਾਈਟ ਹਾਂ ਜੀ ਇਹ ਇਹਨੇ ਹੈਲੀਕਾਪਟਰ ਇਹ ਟ੍ਰਾਂਸਪੋਰਟ ਜੁਆਇਨ ਕਰਨ ਦੀ ਬਜਾਏ ਫਰਸਟ ਇਨ ਫਲਾਈਂਗ ਆਇਆ ਦਾ ਫਾਈਟਰ ਪਲੇਨ ਸਰ ਸਾਡੇ ਹਾਲਕੇ ਦੀ ਤੁਹਾਨੂੰ پتہ ਤੁਹਾਡੀ ਲਾਈਨ ਹੈਗੀ ਸਾਡੇ ਹਾਲਕੇ ਗਲੈਂਟਰੀ ਬਾਰਡ ਪਹਿਲਾਂ ਮਿਲਿਆ ਕਿਸੇ ਨੂੰ ਨਹੀਂ ਏਅਰ ਫੋਰਸ ਦਾ ਨਾਮ ਮਿਲੇ ਜੀ ਬਾਕੀ ਆਰਮੀ ਵਾਲੇ ਤਾਂ ਬਹੁਤ ਮਿਲੇ ਹੋਣਗੇ ਵਿੱਚ ਮੈਨੂੰ ਕੋਈ ਆਈਡੀਆ ਨਹੀਂ ਹੈਗਾ ਬਟ ਫਾਈਟਰ ਪਾਇਲਟ ਨੂੰ ਇਹ ਪਹਿਲੀ ਵਾਰ ਮਿਲੇ ਪੰਜਾਬ ਦੇ ਵਿੱਚ ਪੰਜਾਬ ਪੰਜਾਬ ਨਹੀਂ ਆਪਣਾ ਰਾਜਪੁਰਾ ਦਾ ਦੱਸ ਪੰਜਾਬ ਦੇ ਵਿੱਚ ਤਾਂ ਹੈਗੇ ਸਾਡੇ ਨਿਰਮਲਜੀਤ ਸਿੰਘ ਸੇਖੋਂ ਸੀ ਜੀ ਪਰਮਵੀਰ ਚੱਕਰ 1973 ਦੇ ਵਿੱਚ ਉਸ ਤਰ੍ਹਾਂ ਤਾਂ ਬਹੁਤ ਮਿਲੇ ਨੇ ਬਟ ਆਪਣੇ ਰਾਜਪੁਰਾ ਏਰੀਆ ਦਾ ਜੰਗਸਟਰ ਜੰਗਸਟਰ ਵਾਲੇ ਹਾਂ ਯੰਗਸਟਰ ਵੀ ਸਾਡੇ ਪਾਲਜੀ ਨੂੰ ਮਿਲਿਆ ਹੈ ਸੈਲੈਂਟਰੀ ਅਵਾਰਡ ਮਿਲਿਆ ਹੈ ਜੀ ਦੇਖੋ ਪੁਲਿਸ ਨੂੰ ਕੰਗratulations ਅਵਾਰਡ ਮੈਨੂੰ ਇਸ ਤੋਂ ਮੈਂ ਤਾਂ ਹਰ ਮੀਂਹ ਦਿੱਦ ਸਕਨਾ ਪੁਲਿਸ ਵਾਲੇ ਤਾਂ ਬਹੁਤ ਹੋਣਗੇ ਜੀ ਪੁਲਿਸ ਵਾਲੇ ਤਾਂ ਬਹੁਤ ਮਲੇ ਐਂਡ ਏਵਰੀ ਗੈਲੈਂਟਰੀ ਅਵਾਰਡ ਹਾਸ ਗਾਟ ਅ ਮੀਨਿੰਗ ਐਂਡ ਇਟਸ ਐਨ ਆਨਰ ਇਟਸ ਐਨ ਆਨਰ